ਲਿਖਣਾ ਮਨ ਚਾਵੇ ਸਤਿਗੁਰ ਹੋਇਓ ਦਿਆਲ ਜੀ, ਕਵਿਤਾ ਦਾ ਵਹਿਣ ਤੋਰ ਕੇ ਕਰਿਓ ਨਿਹਾਲ ਜੀ। ਛੰਦਾ ਬੰਦੀ ਵਿੱਚ ਆਜੇ ਸ਼ਬਦਾਂ ਦੀ ਚਾਲ ਜੀ, ਸ਼ਰਧਾ ਤੇ ਹੋਵੇ ਸਾਦਗੀ ਕੀਤੇ ਬਿਆਨ ਚ। ਝੋਲੀ ਵਿੱਚ ਖੈਰ ਪਾ ਦਿਓ ਕਵਿਤਾ ਦਿਓ ਦਾਨ ਚ, ਝੋਲੀ ਵਿੱਚ ਖੈਰ ਪਾ ਦਿਓ।
ਤੇਰੇ ਜਿਹਾ ਰਹਿਬਰ ਦੂਜਾ ਜਗ ਤੇ ਨਾ ਆਇਆ ਏ, ਦੁਖੀਆਂ ਦਰ ਆਇਆ ਕੋਈ ਗਲ ਦੇ ਨਾਲ ਲਾਇਆ ਏ। ਡੁੱਬਦਾ ਤੁਸੀਂ ਗਿੰਦ ਦਾ ਬੇੜਾ ਪਾਰ ਲਗਾਇਆ ਏ। ਦੁਨੀਆ ਲਈ ਹੱਸ ਵਾਰਤਾ ਟੱਬਰ ਗਏ ਸਾਰੇ ਨੂੰ, ਲੱਖ ਵਾਰੀ ਸਜਦਾ ਸਾਡਾ ਕਲਗੀਧਰ ਪਿਆਰੇ ਨੂੰ, ਲੱਖ ਵਾਰੀ ਸਜਦਾ ਗਏ ਜੀ।
ਖਿਆਲਾਂ ਨੂੰ ਖੰਭ ਲਗਾ ਕੇ ਭਰਨੀ ਉਡਾਰੀ ਜੀ, ਕਾਵ ਸਮੁੰਦਰ ਲਾਉਣੀ ਚਾਵੇ ਮਨ ਤਾਰੀ ਜੀ। ਛੰਦਾਂ ਨੂੰ ਰਚ ਕੇ ਬਣ ਜੇ ਕਾਵ ਅਟਾਰੀ ਜੀ, ਡੋਲੇ ਨਾ ਮਨ ਏ ਭੋਰਾ ਭਰੇ ਦੀਵਾਨ ਚ। ਝੋਲੀ ਵਿੱਚ ਖੈਰ ਪਾ ਦਿਓ ਕਵਿਤਾ ਦਿਓ ਦਾਨ ਚ, ਝੋਲੀ ਵਿੱਚ ਖੈਰ ਪਾ ਦਿਓ।
ਉਹ ਪੰਡਤ ਸ਼ਿਵਦੱਤ ਜੋ ਚਾਵੇ ਦਿੱਤੇ ਦੀਦਾਰੇ ਨੇ, ਰਾਣੀ ਦੀ ਗੋਦੀ ਬਹਿ ਕੇ ਚੋਜ ਨਿਆਰੇ ਨੇ। ਆਖਿਆ ਜਦ ਮਾਂ ਉਸ ਦੇ ਦੁਖੜੇ ਸਭ ਗਾਰੇ ਨੇਗੇ, ਮੁਖੜੇ ਤੋਂ ਝਲਕੇ ਰੱਬੀ ਅਜਬ ਨਜ਼ਾਰੇ ਨੂੰ। ਲੱਖ ਵਾਰੀ ਸਜਦਾ ਸਾਡਾ ਕਲਗੀਧਰ ਪਿਆਰੇ ਨੂੰ, ਲੱਖ ਵਾਰੀ ਸਜਦਾ ਗਏ ਜੀ।
ਸੁੱਚੀਆਂ ਸੋਚਾਂ ਦੇ ਸੁਰੇ ਮਨ ਤੇ ਕਰ ਹੱਲੇ ਜੀ, ਸੁੱਚੀ ਪ੍ਰੀਤ ਜੋ ਮੇਰੇ ਮਨ ਦਾ ਕਰ ਮੱਲੇ ਜੀ। ਥੋਡੀ ਜੋ ਦੀਦ ਦਾ ਫੁਰਨਾ ਹਰ ਪਲ ਮਨ ਚੱਲੇ ਜੀ, ਲਿਖ ਦੇਵਾਂ ਛੰਦ ਪਿਆਰ ਦੇ ਤੁਹਾਡੇ ਧਿਆਨ 'ਚ। ਝੋਲੀ ਵਿੱਚ ਖੈਰ ਪਾ ਦਿਓ ਕਵਿਤਾ ਦਿਓ ਦਾਨ 'ਚ, ਝੋਲੀ ਵਿੱਚ ਖੈਰ ਪਾ ਦਿਓ।
ਉਹ ਗੈਰਤ ਦੀ ਮਾਲਾ ਗਲ ਵਿੱਚ ਕਲਗੀ ਸਿਰ ਸੌਂਦੀ ਏ, ਨੈਣਾ ਦੀ ਮਸਤੀ ਮੁਖ ਨੂੰ ਚਾਰ ਚੰਨ ਲਾਉਂਦੀ ਏ। ਹੋਰ ਨਾ ਗੈਰਤ ਜਗ ਤੇ ਸਿੱਖਾਂ ਜੀ ਥਿਉਂਦੀ ਏ, ਪੁੱਤਰਾਂ ਦੀ ਜਿੰਦ ਬਾਰ ਕੇ ਸਿਦਕ ਸਿੰਗਾਰੇ ਨੂੰ, ਪੁੱਤਰਾਂ ਦੀ ਜਿੰਦ ਬਾਰ ਕੇ, ਪੁੱਤਰਾਂ ਦੀ ਜਿੰਦ ਬਾਰ ਕੇ ਸਿਦਕ ਸਿੰਗਾਰੇ ਨੂੰ। ਲੱਖ ਵਾਰੀ ਸਜਦਾ ਸਾਡਾ ਕਲਗੀਧਰ ਪਿਆਰੇ ਨੂੰ, ਲੱਖ ਵਾਰੀ ਸਜਦਾ ਗਏ ਜੀ।
ਸ਼ਬਦਾਂ ਦੇ ਫੁੱਲ ਨਿਖੜ ਪੈਣ ਸਤਰਾਂ ਦੀ ਡਾਲ ਤੇ, ਦੇਵੋ ਮੁਰਾਦਾਂ ਸਤਿਗੁਰ ਕੀਤੀ ਹੋਈ ਘਾਲ ਤੇ। ਹੰਸ ਮਨ ਰਹੇ ਹਮੇਸ਼ਾ ਰਚਨਾ ਦੀ ਭਾਲ ਤੇ, ਭਰਿਓ ਮਿਠਾਸ ਸਤਿਗੁਰੂ ਸਭ ਦੀ ਜ਼ੁਬਾਨ 'ਚ।
ਝੋਲੀ ਵਿੱਚ ਖੈਰ ਪਾ ਦਿਓ। ਕਵਿਤਾ ਦਿਓ ਦਾਨ ਚ, ਝੋਲੀ ਵਿੱਚ ਖੈਰ ਪਾ ਦਿਓ।
ਸ਼ਾਹੇ ਸ਼ਹਿਨਸ਼ਾਹ ਆਪਣੀ ਮਹਿਮਾ ਗਵਾਇਓ ਜੀ, ਆਪਣੀ ਸਦਾ ਉਸਤਤ ਵਾਲੇ ਛੰਦ ਰਚਵਾਇਓ ਜੀ। ਸੁਰਤੀ ਸਾਡੀ ਮਨ ਨੂੰ ਆਪਣੇ ਚਰਨੀ ਟਿਕਾਇਓ ਜੀ। ਤੱਕਿਓ ਮਨਦੀਪ ਸਿੰਘ ਦੇ ਚਾਅ ਨਿਖਾਰੇ ਨੂੰ, ਲੱਖ ਵਾਰੀ ਸਿਜਦਾ ਸਾਡਾ ਕਲਗੀਧਰ ਪਿਆਰੇ ਨੂੰ, ਲੱਖ ਵਾਰੀ ਸਜਦਾ ਹੈ ਜੀ।